ਤਾਂ ਬੜੀ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਤੇਤੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ, ਜੋ ਕਿ ਡੌਂਕੀ ਲਗਾ ਕੇ ਅਮਰੀਕਾ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਹੀ ਦਿਲ ਦਾ ਦੌਰਾ ਪੈਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਤੇਤੀ ਸਾਲਾ ਨੌਜਵਾਨ ਛੇ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਅਮਰੀਕਾ ਜਾ ਰਿਹਾ ਸੀ, ਡੌਂਕੀ ਲਗਾ ਕੇ ਜਾ ਰਿਹਾ ਸੀ। ਅਜਿਹੇ ਦੇ ਵਿੱਚ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ ਅ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਐਨਆਰਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਕੇ ਤੇ ਪੁੱਜੇ ਤੇ ਪਰਿਵਾਰ ਨੂੰ ਹੌਸਲਾ ਦਿੱਤਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤੇਤੀ ਸਾਲਾ ਨੌਜਵਾਨ ਹੈ ਜਿਸ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਦੇ ਅਜਨਾਲਾ ਕਸਬਾ ਦੇ ਰਮਦਾਸ ਦਾ ਰਹਿਣ ਵਾਲਾ ਸੀ। ਨੌਜਵਾਨ ਗੁਰਪ੍ਰੀਤ ਸਿੰਘ ਜੋ ਕਿ ਅਮਰੀਕਾ ਜਾ ਰਿਹਾ ਸੀ ਡੌਂਕੀ ਲਗਾ ਕੇ, ਇਸੇ ਦੌਰਾਨ ਜਦੋਂ ਗੁਆਟੇਮਾਲਾ ਪਹੁੰਚਦਾ ਤਾਂ ਗੁਆਟੇਮਾਲਾ ਦੇ ਵਿੱਚ ਉਸ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਨਾਲਦਿਆਂ ਦੇ ਵੱਲੋਂ ਜੋ ਹੈ ਫੋਨ ਕਰਕੇ ਪਰਿਵਾਰ ਨੂੰ ਇਸ ਦੀ ਖਬਰ ਦਿੱਤੀ ਗਈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਰਿਸ਼ਤੇਦਾਰਾਂ ਦੇ ਮੁਤਾਬਿਕ ਗੁਰਪ੍ਰੀਤ ਪਹਿਲਾਂ ਇੰਗਲੈਂਡ ਸੀਗਾ, ਉਸ ਤੋਂ ਬਾਅਦ ਉਸ ਦੀ ਚਾਹ ਸੀ ਕਿ ਅਮਰੀਕਾ ਜਾਵੇ, ਜਿਸ ਕਰਕੇ ਅ, ਕਾਫੀ ਪੈਸਾ ਵੀ ਲਾਇਆ ਸੀ, ਏਜੰਟਾਂ ਨੂੰ ਵੀ ਕਾਫੀ ਪੈਸਾ ਦਿੱਤਾ, ਡੌਂਕੀ ਲਗਾ ਕੇ ਜਾ ਰਿਹਾ ਸੀ ਤਾਂ ਅਚਾਨਕ ਗੁਆਟੇਮਾਲਾ ਦੇ ਨੇੜੇ ਉਸ ਦੀ ਮੌਤ ਹੋ ਗਈ ਹੈ। ਤਾਂ ਬੜਾ ਹੀ ਮੰਦਭਾਗਾ ਭਾਣਾ ਇਸ ਪਰਿਵਾਰ ਦੇ ਨਾਲ ਵਾਪਰ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਅਜਨਾਲਾ ਦੇ ਅ, ਰਮਦਾਸ ਦੀ ਇਹ ਪੂਰੀ ਖਬਰ ਦੱਸੀ ਜਾ ਰਹੀ। ਗੁਰਪ੍ਰੀਤ ਸਿੰਘ ਤੇਤੀ ਸਾਲ ਦਾ ਹੈ ਤੇ ਛੇ ਭੈਣਾਂ ਦਾ ਇਕਲੌਤਾ ਭਰਾ ਸੀ। ਅਮਰੀਕਾ ਜਾਣ ਲੱਗੇ ਉਸ ਦੀ ਰਸਤੇ ਦੇ ਵਿੱਚ ਮੌਤ ਹੋ ਗਈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਰੋ ਰੋ ਕੇ ਅ, ਪਰਿਵਾਰ ਵਾਲਿਆਂ ਦਾ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਘਰ ਦਾ ਮਾਹੌਲ ਹੈ, ਸੋਗ ਦੀ ਲਹਿਰ ਦੌੜ ਗਈ ਹੈ। ਤਾਂ ਤੁਹਾਨੂੰ ਕੀ- ਸੁਣਾ ਦਿੰਦੇ ਰਿਸ਼ਤੇਦਾਰਾਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਮਨਦੀਪ ਕੌਰ ਹੈ। ਮੇਰੇ ਤੋਂ ਮੇਰਾ ਛੋਟਾ ਵੀਰ ਸੀ। ਅਸੀਂ ਛੇ ਭੈਣਾਂ ਆ। ਬਹੁਤ ਗਰੀਬੀ ਰਹੀ ਸਾਡੇ ਘਰ 'ਚ, ਬਹੁਤ ਗਰੀਬੀ ਨਾਲ ਅਸੀਂ ਆਪਣੇ ਵੀਰ ਪਾਲੇ, ਬਹੁਤ ਗਰੀਬੀ ਕੱਟੀ ਸਾਡੇ ਵੀਰਾਂ ਨੇ ਸਾਡੇ ਨਾਲ। ਇਹ ਤਾਂ ਬਸ ਇਹੀ ਚਾਹੁੰਦੇ ਕਿ ਸਾਡੇ ਵੀਰ ਦੀ ਲਾਸ਼ ਸਾਡੇ ਘਰ ਆ ਜਾਵੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ ਸਾਰੀ?
ਵੀਰ ਜੀ, ਮੇਰਾ ਨਾਮ ਸਤਾਰਾ ਸਿੰਘ ਆ। ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ, ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ, ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ। ਇੱਥੋਂ ਅਮਰੀਕਾ ਜਾਣ ਦੇ ਇਹੋ ਹੀ ਇੱਕੋ ਉਹਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਅਮਰੀਕਾ ਜਾਣ ਵਾਸਤੇ ਉਹਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ। ਸਾਢੇ ਸੋਲਾਂ ਲੱਖ ਰੁਪਇਆ ਉਹਨਾਂ ਨੂੰ ਦਿੱਤਾ, ਉਹਨਾਂ ਨੇ ਗਿਆਨਾ ਤੱਕ ਪਹੁੰਚਾਇਆ। ਅੱਗੋਂ ਕੋਈ ਮੁਹੰਮਦ ਨਾਂ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ, ਉਹਦੇ ਨਾਲ ਉਹਦੀ ਸੰਪਰਕ ਹੋਇਆ। ਉਸ ਦੇ ਨਾਲ ਜੋ ਕਿ ਗੱਲ ਹੋਈ, ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਆ।
ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ।
ਕਿਸ ਜਗ੍ਹਾ ਆਇਆ, ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਗੁਆਟਾਮਾਲਾ ਜਾ ਕੇ ਉਹਦੀ ਡੈਥ ਹੋਈ ਆ। ਉਹ ਕੋਈ ਮੁੰਡੇ ਕਿਸੇ ਏਜੰਟ ਦੇ ਸੀਗੇ, ਜਿਹੜੇ ਹੋਰ ਏਜੰਟ ਦੇ, ਰਾਤ ਹੀ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੇ ਸੀਗੇ। ਉਹਨਾਂ ਦੇ ਨਾਲ ਰਾਤ ਕੱਟੀ ਆ। ਉਹ ਕਹਿੰਦੇ ਵੀ ਕੋਈ ਪ੍ਰੋਬਲਮ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ ਸਾਡੇ ਨਾਲ। ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ, ਗੱਡੀ 'ਚ ਬੈਠ ਗਿਆ ਵਾ। ਗੱਡੀ 'ਚ ਬਹਿੰਦਿਆਂ ਸਾਰ ਹੀ ਕਹਿੰਦਾ ਵੀ ਸਾਹ ਦੀ ਪ੍ਰੋਬਲਮ ਹੋਈ ਆ। ਇਹੋ ਹੀ ਆਖਿਆ ਵੀ ਮੈਨੂੰ ਸਾਹ ਦੀ ਪ੍ਰੋਬਲਮ ਹੈ। ਪੰਜ ਸੱਤ ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾਂ ਚੋਂ ਨਿਕਲ ਗਿਆ, ਬਸ ਹੋਰ ਕੁਛ ਨਹੀਂ। ਉਹ
ਕਿੰਨਾ ਸਮਾਂ ਪਹਿਲਾਂ ਗਿਆ ਸੀ, ਕਿੰਨੇ ਪੈਸੇ ਲੱਗੇ?
ਇੱਥੋਂ ਤਕਰੀਬਨ ਉਹ ਤਿੰਨ ਮਹੀਨੇ ਪਹਿਲਾਂ ਗਿਆ ਵਾ। ਸੈਂਤੀ ਅਠੱਤੀ ਲੱਖ ਰੁਪਈਆ ਜਿਹੜਾ ਅਸੀਂ ਲਾ ਚੁੱਕੇ ਹਾਂ ਏਜੰਟ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਨੂੰ ਸਾਡੇ ਭਰਾ ਦੀ ਲਾਸ਼ ਜਿਹੜੀ ਆ, ਉਹ ਸਾਨੂੰ ਮਿਲ ਜਾਵੇ। ਅਸੀਂ ਆਪਣੇ ਹੱਥੀਂ ਉਹਦੇ ਜਿਹੜੇ ਅੰਤਿਮ ਰਸਮ ਰਿਵਾਜ ਆ, ਉਹ ਕਰ ਸਕੀਏ। ਸਾਡੀ ਇਹੋ ਹੀ ਮੰਗ ਹੈ।
ਕਿੰਨੇ ਭੈਣ ਭਰਾ?
ਅਸੀਂ ਅੱਠ ਭੈਣ ਭਰਾ ਵਾਂ, ਛੇ ਭੈਣਾਂ ਨੇ, ਦੋ ਭਰਾ ਸੀ।
ਇਹ ਰਮਦਾਸ ਕਸਬਾ ਜਿਹੜਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਇਹ ਨਗਰ ਹੈ। ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ ਅਮਰੀਕਾ ਦੀ ਚਾਹਤ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ 'ਚ ਸਟਰਗਲ ਕਰਦਾ ਹੋਇਆ ਗੁਆਟੇਮਾਲਾ ਪਹੁੰਚਿਆ ਸੀਗਾ। ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ। ਉਹਦੀ ਦੁਖਦਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ, ਜਿੱਦਾਂ ਉਹਦੇ ਮਾਪਿਆਂ ਨੇ ਦੱਸਿਆ ਕਿ ਪੈਂਤੀ ਛੱਤੀ ਲੱਖ ਰੁਪਈਆ ਉਹਨਾਂ ਦਾ ਲੱਗ ਗਿਆ, ਆਪਾਂ ਇੰਨਾ ਰਿਸਕ ਲੈ ਕੇ ਆਪਣੇ ਧੀਆਂ ਪੁੱਤਾਂ ਨੂੰ, ਜਵਾਨ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਫਿਰ ਆਪਾਂ ਏਦਾਂ ਧਕੇਲ ਦਿੰਦੇ ਆ ਸਮੁੰਦਰ ਦੇ ਵਿੱਚੋਂ ਦੀ। ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ, ਆਪਾਂ ਜਾਈਏ, ਜ਼ਰੂਰ ਜਾਈਏ, ਕੋਈ ਨਹੀਂ, ਪਰ ਆਪਾਂ ਪੜ੍ਹ ਲਿਖ ਕੇ ਜਾਈਏ, ਚੰਗੇ ਢੰਗ ਨਾਲ ਜਾਈਏ, ਕਾਨੂੰਨੀ ਢੰਗ ਨਾਲ ਜਾਈਏ। ਗੈਰ ਕਾਨੂੰਨੀ ਢੰਗ ਨਾਲ ਜਾਣਾ ਜਿਹੜਾ ਉਹ ਬਹੁਤ ਔਖਾ। ਸੋ ਮੈਂ ਅਫਸੋਸ ਕਰਨ ਆਇਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਗੁਰਪ੍ਰੀਤ ਦੀ, ਉਹ ਆਪਾਂ ਮੰਗਾ ਕੇ ਦਾਂਗੇ। ਮੇਰੇ ਮਹਿਕਮੇ ਨੇ, ਐਨਆਰਆਈ ਡਿਪਾਰਟਮੈਂਟ ਨੇ ਉਹਦੀ ਪੈਰਵਾਈ ਜਿਹੜੀ ਹੈ ਸ਼ੁਰੂ ਕਰਤੀ ਹੈ। ਉਹ ਮੰਗਾ ਕੇ ਤੇ ਫਿਰ ਇਹਨਾਂ ਦੇ ਸਪੁਰਦ ਕਰਾਂਗੇ। ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੇ ਆ। ਔਖਾ ਹੈ, ਬਹੁਤ ਦੁੱਖ ਹੋਇਆ। ਛੇ ਭੈਣਾਂ ਦਾ ਭਰਾ ਸੀਗਾ, ਬਹੁਤ ਹੀ ਦੁੱਖ ਹੋਇਆ। ਕਰਜ਼ਾ ਚੁੱਕ ਕੇ ਉੱਥੇ ਜਾਣਾ ਤੇ ਡੈਥ ਹੋ ਜਾਣੀ, ਇਹਦੋਂ ਵੱਡਾ ਹੋਰ ਕੀ ਮਾੜਾ ਕੰਮ ਹੋ ਸਕਦਾ? ਸੋ ਬੜਾ ਅਫਸੋਸ ਹੈ। ਹਾਂ।